ਕਿਉਂਕਿ ਇਹ ਗੁਰੂ ਘਰ ਵਿੱਚ ਭਈਆਂ ਦੇ ਬੱਚੇ ਵੱਲੋਂ ਇਹਦੇ ਅੰਦਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੱਗੇ ਖੜੇ ਹੋ ਕੇ ਉਸ ਬੱਚੇ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਗੇ ਜਿਹੜਾ ਬਾਥਰੂਮ ਕੀਤਾ। ਦੂਸਰਾ ਜਿਹੜਾ ਆ ਕੜਾਹ ਪ੍ਰਸ਼ਾਦ ਦੀ ਦੇਗ ਪਈ ਸੀ, ਉਹਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਅਸੀਂ ਘਰਾਂ ਵਿੱਚ ਹਿੱਟ ਵਰਤਦੇ ਹਾਂ ਕੀੜੇ ਮਕੌੜੇ ਮਾਰਨ ਦੇ ਵਿੱਚ। ਉਸ ਸ਼ਰਾਰਤੀ ਅਨਸਰ ਨੇ ਕੜਾਹ ਦੇ ਪ੍ਰਸ਼ਾਦ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਛਿੜਕਾਅ ਕੀਤਾ ਤੇ ਇਹ ਸਾਰਾ ਕਮੇਟੀ ਨੂੰ ਪਤਾ ਵੀ ਸੀਗਾ, ਪਰ ਕਮੇਟੀ ਨੇ ਪਤਾ ਨਹੀਂ ਉਹਨੂੰ ਕਿਉਂ ਮਾਫ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੋਂ ਕੋਈ ਵੀਹ ਪੱਚੀ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਇਸ ਗੁਰੂ ਘਰ ਵਿੱਚੋਂ ਜਿਹੜੀ ਵਾਇਰਲ ਹੋਈ ਸੀ ਕਿ ਜਿਹੜੀ ਵੀਡੀਓ ਆ ਗੁਰੂ ਗੁਰੂ ਘਰ ਦੇ ਜਿਹੜੀ ਆ ਬਾਹਰ ਨਹੀਂ ਜਾਣ ਦਿੱਤੀ ਕਮੇਟੀ ਨੇ, ਕਿਉਂਕਿ ਇਹ ਗੁਰੂ ਘਰ ਵਿੱਚ ਭਈਆਂ ਦੇ ਬੱਚੇ ਵੱਲੋਂ ਇਹਦੇ ਅੰਦਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੱਗੇ ਖੜੇ ਹੋ ਕੇ ਉਸ ਬੱਚੇ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਗੇ ਜਿਹੜਾ ਬਾਥਰੂਮ ਕੀਤਾ। ਦੂਸਰਾ ਜਿਹੜਾ ਆ ਕੜਾਹ ਪ੍ਰਸ਼ਾਦ ਦੀ ਦੇਗ ਪਈ ਸੀ, ਉਹਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਅਸੀਂ ਘਰਾਂ ਵਿੱਚ ਹਿੱਟ ਵਰਤਦੇ ਹਾਂ ਕੀੜੇ ਮਕੌੜੇ ਮਾਰਨ ਦੇ ਵਿੱਚ। ਉਸ ਸ਼ਰਾਰਤੀ ਅਨਸਰ ਨੇ ਕੜਾਹ ਦੇ ਪ੍ਰਸ਼ਾਦ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਛਿੜਕਾਅ ਕੀਤਾ ਤੇ ਇਹ ਸਾਰਾ ਕਮੇਟੀ ਨੂੰ ਪਤਾ ਵੀ ਸੀਗਾ, ਪਰ ਕਮੇਟੀ ਨੇ ਪਤਾ ਨਹੀਂ ਉਹਨੂੰ ਕਿਉਂ ਮਾਫ ਕਰ ਦਿੱਤਾ ਗਿਆ। ਪਰ ਜਿਲੇ ਸਾਨੂੰ ਜਿਹੜੀ ਕੱਲ੍ਹ ਇੱਕ ਵੀਡੀਓ ਜਿਹੜੀ ਸਾਨੂੰ ਇਸ ਪਿੰਡ ਵਿੱਚੋਂ ਹੀ ਵਾਇਰਲ ਹੋਈ ਪਿੰਡ ਫੇਰ ਦੁਬਾਰਾ, ਤੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਪਹੁੰਚੇ ਹਾਂ। ਭਾਈ ਦਮਨਦੀਪ ਸਿੰਘ ਜੀ ਜਿਹੜੀ ਕਿ ਜਲੰਧਰ ਤੋਂ ਸਤਿਕਾਰ ਕਮੇਟੀ ਦੇ, ਭਾਈ ਸੁਰਿੰਦਰ ਸਿੰਘ ਜੀ ਨੰਗਲਵਾਣਾ ਤੋਂ ਸਤਿਕਾਰ ਕਮੇਟੀ ਦੇ, ਭਾਈ ਆਪਣੇ ਮਨਦੀਪ ਸਿੰਘ ਜੀ ਤੇ ਹੋਰ ਵੀ ਸਾਰੇ ਸਿੰਘ ਇੱਥੇ ਪਹੁੰਚੇ ਆ। ਤੇ ਬਾਕੀ ਸੰਗਤ ਦੀ ਜਿਹੜੀ ਆ ਵਿਚਾਰ ਸਾਰੇ ਆਪਣੇ ਆਪਣੇ ਸਿੰਘ ਦੱਸਣਗੇ। ਭਾਈ ਰਵਿੰ- ਭਾਈ ਸੁਰਿੰਦਰ ਸਿੰਘ ਜੀ ਕਹਿਣ ਦੱਸਣਗੇ ਸਾਰੀ ਸੰਗਤ ਨੂੰ ਇਹ ਮਸਲਾ ਕੀ ਹੋਇਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਦਾਸ ਸੁਰਿੰਦਰ ਸਿੰਘ ਨਿਹੰਗ ਸਿੰਘ, ਸਤਿਕਾਰ ਕਮੇਟੀ ਆਲ ਇੰਡੀਆ। ਸੋ ਗੁਰੂ ਪਿਆਰਿਓ, ਜਿੱਦਾਂ ਭਾਈ ਦਵਿੰਦਰ ਸਿੰਘ ਜੀ ਉਹਨਾਂ ਦੱਸਿਆ ਕਿ ਇੱਕ ਪ੍ਰਵਾਸੀ ਬੱਚਾ ਜਿਹੜਾ ਸੀ, ਉਹਨੇ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਦੇ ਬਿਲਕੁਲ ਸਨਮੁਖ ਹੋ ਕੇ ਤੇ ਬਾਥਰੂਮ ਕੀਤਾ ਤੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ, ਉਹਦੇ ਵਿੱਚ ਜਿਹੜਾ ਆਪਾਂ ਹਿੱਟ ਘਰਾਂ ਦੇ ਵਿੱਚ ਵਰਤੀਦਾ ਵਾ ਕੀੜੇ ਮਕੌੜੇ ਮਾਰਨ ਵਾਸਤੇ, ਉਹਦੀ ਵਰਤੋਂ ਕੀਤੀ ਗਈ। ਪਰ ਮੈਂ ਇਹ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜੀ ਇੱਥੇ ਗੁਰੂ ਘਰ ਦੀ ਕਮੇਟੀ ਆ ਤੇ ਜਿਹੜਾ ਗ੍ਰੰਥੀ ਸਿੰਘ ਆ, ਇਹ ਜੋ ਕੁਝ ਵੀ ਹੋਇਆ ਸਾਰਾ ਕੁਝ ਹੀ ਉਹਨਾਂ ਦੀ ਰੇਖ ਦੇਖ ਦੇ ਥੱਲੇ ਹੋਇਆ। ਇਹ ਗੱਲ ਮੈਂ ਕਿਉਂ ਕਹਿਣੀ ਚਾਹੁੰਦਾ ਵਾਂ ਕਿ ਜੇ ਉਹਨਾਂ ਬੰਦਿਆਂ ਦਾ ਇਸ ਕੰਮ ਦੇ ਵਿੱਚ ਕੋਈ ਹੱਥ ਨਾ ਹੁੰਦਾ ਤੇ ਉਹਨਾਂ ਨੂੰ ਭੱਜਣ ਦੀ ਕੋਈ ਜ਼ਰੂਰਤ ਨਹੀਂ ਸੀ। ਇਸ ਸਮੇਂ ਸਾਰਿਆਂ ਦੇ ਫੋਨ ਜਿਹੜੇ ਉਹ ਬੰਦ ਪਏ ਆ, ਤਾਂ ਉਹ ਬੰਦੇ ਆਪਣੇ ਘਰਾਂ ਦੇ ਵਿੱਚ ਵੀ ਮੌਜੂਦ ਨਹੀਂ ਹੈਗੇ। ਤੇ ਜੇ ਮੰਨ ਲਓ ਕਿ ਉਹ ਬੰਦਿਆਂ ਦੇ ਵਿੱਚ ਕੋਈ ਕਾਨੂੰਨ ਕਿਸੇ ਤਰ੍ਹਾਂ ਦੀ ਨਹੀਂ ਹੈਗੀ, ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਜਾਂ ਉਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ, ਤਾਂ ਬਾਕੀ ਆ ਪਿੰਡ ਦੇ ਜਿਹੜੇ ਆ ਵਿਚਾਰੇ ਸੱਜਣ ਆ, ਇਹ ਪਹੁੰਚੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਜਿਹੜੇ ਦਰਦ ਰੱਖਦੇ ਆ, ਸੋ ਇਹ ਉੱਥੇ ਪਹੁੰਚੇ ਆ। ਪਰ ਜਿਹੜੀ ਕਮੇਟੀ ਆ ਤੇ ਗ੍ਰੰਥੀ ਸਿੰਘ ਜਿਹੜਾ ਨਾ ਤਾਂ ਉਹ ਇਸ ਸਮੇਂ ਘਰ ਦੇ ਵਿੱਚ ਆ, ਸਾਰਿਆਂ ਦੇ ਫੋਨ ਬੰਦ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਆਪਾਂ ਗੁਰੂ ਘਰ ਦੇ ਇੰਟਰ ਹੋਏ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਆ ਕਿ ਕਿਸੇ ਵੀ ਗੁਰੂ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੁਭਾਇਮਾਨ ਆ, ਉੱਥੇ ਕਿਸੇ ਵੀ ਤਰ੍ਹਾਂ ਦੀ ਮਨਮਤ ਵਾਲੀ ਜਗ੍ਹਾ ਜਿਹੜੀ ਉਹ ਨਹੀਂ ਹੋਊਗੀ। ਬਾਹਰਲੇ ਪਾਸੇ ਮੱਟੀ ਵੀ ਬਣੀ ਹੋਈ ਆ ਤੇ ਅੰਦਰਲੇ ਪਾਸੇ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦੇ ਕਿ ਇੱਥੇ ਜਿਹੜੀਆਂ ਫੋਟੋਆਂ ਲੱਗੀਆਂ ਵਾ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ, ਉਧਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਫੋਟੋਆਂ ਜਿਹੜੀਆਂ ਉਹ ਸਾਹਮਣੇ ਲੱਗੀਆਂ ਹੋਈਆਂ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਇਹ ਮਨਮਤ ਆ, ਇਹਨਾਂ ਨੂੰ ਵੀ ਆਪਾਂ ਬਿਲਕੁਲ ਇਹਨਾਂ ਦੀ ਪੂਜਾ ਜਿਹੜੀ ਨਹੀਂ ਕਰਨੀ। ਚਲੋ ਖੈਰ, ਇਹਨਾਂ ਦੀ ਕੋਈ ਗੱਲ ਜਿਹੜੀ ਆਪਾਂ ਬਾਅਦ ਵਿੱਚ ਕਰ ਲਾਂਗੇ। ਮੇਨ ਜਿਹੜੀ ਗੱਲ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਜਿਹੜੇ ਪ੍ਰਵਾਸੀ ਨੇ ਬਾਥਰੂਮ ਕੀਤਾ, ਗੁਰੂ ਸਾਹਿਬ ਦਾ ਨਰਾਦਰ ਕੀਤਾ ਵਾ, ਕਮੇਟੀ ਨੂੰ ਚਾਹੀਦਾ ਸੀ ਕਿ ਉਸ ਬੰਦੇ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਸੀ, ਪਰ ਕਮੇਟੀ ਨੇ ਇਸ ਮਸਲੇ ਨੂੰ ਕਿਉਂ ਦਬਾਇਆ ਗਿਆ, ਇਹ ਤਾਂ ਜੇ ਉੱਥੇ ਕਮੇਟੀ ਵਾਲੇ ਪਹੁੰਚਣਗੇ ਤੇ ਤਾਂ ਹੀ ਪਤਾ ਲੱਗੂਗਾ ਵੀ ਕਿਉਂ ਦਬਾਇਆ ਗਿਆ। ਜਿਹੜੀ ਵੀਡੀਓ ਸੀ ਉਹ ਵਾਇਰਲ ਨਹੀਂ ਕੀਤੀ ਗਈ ਜਾਂ ਉਹ ਪ੍ਰਸ਼ਾਸਨ ਤੱਕ ਦੱਸਿਆ ਨਹੀਂ ਗਿਆ, ਤੇ ਬਾਅਦ ਵਿੱਚ ਜਿਹੜੀ ਵੀਡੀਓ ਲਗਭਗ ਅੱਜ ਤੋਂ ਇੱਕ ਮਹੀਨਾ ਪਹਿਲਾਂ ਦੀ ਆ ਉਹ ਵਾਇਰਲ ਹੋਈ, ਤਾਂ ਜਿਹੜੇ ਸਤਿਕਾਰ ਕਮੇਟੀ ਦੇ ਸਿੰਘ ਆ ਇਹਨਾਂ ਦੇ ਕੋਲ ਪਹੁੰਚੀ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਹੋਰ ਸਿੰਘਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਵੀ ਗੁਰੂ ਤੋਂ ਦੀ ਦਰਦ ਰੱਖਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਕਰਦੇ ਆ, ਉਹ ਸਾਰੇ ਅੱਜ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਇੱਥੇ ਪਹੁੰਚੇ ਆ। ਤੇ ਦੂਸਰੀ ਬੇਨਤੀ ਮੈਂ ਕਰਦਾ ਵਾਂ ਖਾਸ ਕਰਕੇ ਭਾਈ ਦਵਿੰਦਰ ਸਿੰਘ ਨੂੰ ਕਿ ਭਾਈ ਸਾਹਿਬ ਬੇਨਤੀ ਆ ਕਿ ਜਿਹੜੇ ਪ੍ਰਵਾਸੀ ਬੱਚਿਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਆ, ਉਹਦੇ ਨਾਲ ਨਾਲ ਕਮੇਟੀ ਤੇ ਤੇ ਗ੍ਰੰਥੀ ਸਿੰਘ ਤੇ ਵੀ ਕਾਰਵਾਈ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੱਲ ਬਿਲਕੁਲ ਸਹੀ ਹੈ, ਜਿੰਨੀ ਕੁ ਮੁੰਡਾ ਜਿਹੜਾ ਹੈਗਾ ਆ ਇਸ ਬੇਅਦਬੀ ਵਿੱਚ ਸ਼ਾਮਲ ਆ, ਤੇ ਜਿਹੜੀ ਕਮੇਟੀ ਵੀ ਜਿਹੜੀ ਆ ਜ਼ਿਆਦਾ ਕਸੂਰਵਾਰ ਆ। ਭਾਈ ਦਮਨ ਸਿੰਘ ਸਿੰਘ ਜੀ ਜਲੰਧਰ ਤੋਂ ਸਤਿਕਾਰ ਕਮੇਟੀ ਦੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਹਾਂ,
ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਦੁਖਦਾਈ ਗੱਲ ਆ ਜੀ, ਆਪਣੇ ਪੰਜਾਬ ਵਿੱਚ ਇਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਰਹੀਆਂ। ਇਸ ਘਟਨਾ ਬਾਬਤ ਸਾਨੂੰ ਪਤਾ ਲੱਗਾ, ਮੇਰੇ ਕੋਲ ਵੀਡੀਓ ਇਹੀ ਇਕੱਤੀ ਜੁਲਾਈ ਨੂੰ, ਤੇ ਪਿੰਡ ਵਾਲਿਆਂ ਨਾਲ ਮਿਲ ਕੇ ਹੁਣ ਪਤਾ ਲੱਗਾ ਜੀ ਇਹ ਅਠਾਈ ਜੁਲਾਈ ਦੀ ਘਟਨਾ, ਤੇ ਕਮੇਟੀ ਨੇ ਇਹ ਮਾਮਲਾ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੁਣ ਵੀ ਕਮੇਟੀ ਸਾਰੀ ਲਾਪਤਾ ਕਹਿ ਸਕਦਾ, ਭਗੌੜੇ ਕਹਿ ਸਕਦੇ ਇਹਨਾਂ ਨੂੰ। ਉਹ ਪਾਪੀ ਬੰਦੇ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹਨੇ ਕਿਉਂ ਕੀਤਾ ਤੇ ਕਮੇਟੀ ਵਾਲਿਆਂ ਨੇ ਉੱਤੇ ਪਰਦਾ ਕਿਉਂ ਪਾਇਆ। ਅਸੀਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਅਸੀਂ ਇਸ ਵੀਡੀਓ ਤੇ ਲੱਭਦਿਆਂ ਨੂੰ ਸਾਨੂੰ ਅੱਜ ਦਸ ਦਿਨ ਹੋ ਗਏ, ਪੰਦਰਾਂ ਦਿਨ ਜਦ ਹੀ ਸਾਡੇ ਕੋਲ ਵੀਡੀਓ ਆਈ ਹੈ ਵੀ ਇਹ ਕਿਸ ਗੁਰੂ ਘਰ ਦੀ ਘਟਨਾ।
ਇਹਨਾਂ ਦੇ ਵੀਡੀਓ ਪਾਉਣ ਤੇ ਸਾਨੂੰ ਪਤਾ ਲੱਗਾ, ਸੋ ਅੱਜ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ। ਜੋ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਕੋਲ ਕਰਾਵਾਂਗੇ।
ਸੋ ਸੰਗਤ ਜੀ, ਅੱਜ ਤੋਂ ਕੋਈ ਵੀਹ ਪੱਚੀ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਇਸ ਗੁਰੂ ਘਰ ਵਿੱਚੋਂ ਜਿਹੜੀ ਵਾਇਰਲ ਹੋਈ ਸੀ ਕਿ ਜਿਹੜੀ ਵੀਡੀਓ ਆ ਗੁਰੂ ਗੁਰੂ ਘਰ ਦੇ ਜਿਹੜੀ ਆ ਬਾਹਰ ਨਹੀਂ ਜਾਣ ਦਿੱਤੀ ਕਮੇਟੀ ਨੇ, ਕਿਉਂਕਿ ਇਹ ਗੁਰੂ ਘਰ ਵਿੱਚ ਭਈਆਂ ਦੇ ਬੱਚੇ ਵੱਲੋਂ ਇਹਦੇ ਅੰਦਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੱਗੇ ਖੜੇ ਹੋ ਕੇ ਉਸ ਬੱਚੇ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਗੇ ਜਿਹੜਾ ਬਾਥਰੂਮ ਕੀਤਾ, ਦੂਸਰਾ ਜਿਹੜਾ ਆ ਕੜਾਹ ਪ੍ਰਸ਼ਾਦ ਦੀ ਦੇਗ ਪਈ ਸੀ ਉਹਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਅਸੀਂ ਘਰਾਂ ਵਿੱਚ ਹਿੱਟ ਵਰਤਦੇ ਆਂ ਕੀੜੇ ਮਕੌੜੇ ਮਾਰਨ ਦੇ ਵਿੱਚ। ਉਸ ਸ਼ਰਾਰਤੀ ਅਨਸਰ ਨੇ ਕੜਾਹ ਦੇ ਪ੍ਰਸ਼ਾਦ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਛਿੜਕਾਅ ਕੀਤਾ ਤੇ ਇਹ ਸਾਰਾ ਕਮੇਟੀ ਨੂੰ ਪਤਾ ਵੀ ਸੀਗਾ, ਪਰ ਕਮੇਟੀ ਨੇ ਪਤਾ ਨਹੀਂ ਇਹਨੂੰ ਕਿਉਂ ਮਾਫ ਕਰ ਦਿੱਤਾ ਗਿਆ। ਪਰ ਜਿਲੇ ਸਾਨੂੰ ਜਿਹੜੀ ਕੱਲ੍ਹ ਇੱਕ ਵੀਡੀਓ ਜਿਹੜੀ ਸਾਨੂੰ ਇਸ ਪਿੰਡ ਵਿੱਚੋਂ ਹੀ ਵਾਇਰਲ ਹੋਈ ਪਿੰਡ ਫੇਰ ਦੁਬਾਰਾ, ਤੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਪਹੁੰਚੇ ਹਾਂ। ਭਾਈ ਦਮਨਦੀਪ ਸਿੰਘ ਜੀ ਜਿਹੜੀ ਕਿ ਜਲੰਧਰ ਤੋਂ ਸਤਿਕਾਰ ਕਮੇਟੀ ਦੇ, ਭਾਈ ਸੁਰਿੰਦਰ ਸਿੰਘ ਜੀ ਨੰਗਲਵਾਣਾ ਤੋਂ ਸਤਿਕਾਰ ਕਮੇਟੀ ਦੇ, ਭਾਈ ਆਪਣੇ ਮਨਦੀਪ ਸਿੰਘ ਜੀ ਤੇ ਹੋਰ ਵੀ ਸਾਰੇ ਸਿੰਘ ਇੱਥੇ ਪਹੁੰਚੇ ਆ। ਤੇ ਬਾਕੀ ਸੰਗਤ ਦੀ ਜਿਹੜੀ ਆ ਵਿਚਾਰ ਸਾਰੇ ਆਪਣੇ ਆਪਣੇ ਸਿੰਘ ਦੱਸਣਗੇ, ਭਾਈ ਰਵਿੰ- ਭਾਈ ਸੁਰਿੰਦਰ ਸਿੰਘ ਜੀ ਕਹਿਣ ਦੱਸਣਗੇ ਸਾਰੀ ਸੰਗਤ ਨੂੰ ਇਹ ਮਸਲਾ ਕੀ ਹੋਇਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਦਾਸ ਸੁਰਿੰਦਰ ਸਿੰਘ ਨਿਹੰਗ ਸਿੰਘ ਸਤਿਕਾਰ ਕਮੇਟੀ ਆਲ ਇੰਡੀਆ। ਸੋ ਗੁਰੂ ਪਿਆਰਿਓ, ਜਿੱਦਾਂ ਭਾਈ ਦਵਿੰਦਰ ਸਿੰਘ ਜੀ ਹੁਣਾਂ ਦੱਸਿਆ ਕਿ ਇੱਕ ਪ੍ਰਵਾਸੀ ਬੱਚਾ ਜਿਹੜਾ ਸੀ ਉਹਨੇ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਦੇ ਬਿਲਕੁਲ ਸਨਮੁਖ ਹੋ ਕੇ ਤੇ ਬਾਥਰੂਮ ਕੀਤਾ ਤੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ ਉਹਦੇ ਵਿੱਚ ਜਿਹੜਾ ਆਪਾਂ ਹਿੱਟ ਘਰਾਂ ਦੇ ਵਿੱਚ ਵਰਤੀਦਾ ਵਾ ਕੀੜੇ ਮਕੌੜੇ ਮਾਰਨ ਵਾਸਤੇ, ਉਹਦੀ ਵਰਤੋਂ ਕੀਤੀ ਗਈ। ਪਰ ਮੈਂ ਇਹ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜੀ ਇੱਥੇ ਗੁਰੂ ਘਰ ਦੀ ਕਮੇਟੀ ਆ ਤੇ ਜਿਹੜਾ ਗ੍ਰੰਥੀ ਸਿੰਘ ਆ, ਇਹ ਜੋ ਕੁਝ ਵੀ ਹੋਇਆ ਸਾਰਾ ਕੁਝ ਹੀ ਉਹਨਾਂ ਦੀ ਰੇਖ ਦੇਖ ਦੇ ਥੱਲੇ ਹੋਇਆ। ਇਹ ਗੱਲ ਮੈਂ ਕਿਉਂ ਕਹਿਣੀ ਚਾਹੁੰਦਾ ਵਾਂ ਕਿ ਜੇ ਉਹਨਾਂ ਬੰਦਿਆਂ ਦਾ ਇਸ ਕੰਮ ਦੇ ਵਿੱਚ ਕੋਈ ਹੱਥ ਨਾ ਹੁੰਦਾ ਤੇ ਉਹਨਾਂ ਨੂੰ ਭੱਜਣ ਦੀ ਕੋਈ ਜ਼ਰੂਰਤ ਨਹੀਂ ਸੀ। ਇਸ ਸਮੇਂ ਸਾਰਿਆਂ ਦੇ ਫੋਨ ਜਿਹੜੇ ਉਹ ਬੰਦ ਪਏ ਆ, ਤਾਂ ਉਹ ਬੰਦੇ ਆਪਣੇ ਘਰਾਂ ਦੇ ਵਿੱਚ ਵੀ ਮੌਜੂਦ ਨਹੀਂ ਹੈਗੇ। ਤੇ ਜੇ ਮੰਨ ਲਓ ਕਿ ਉਹ ਬੰਦਿਆਂ ਦੇ ਵਿੱਚ ਕੋਈ ਕਾਨੂੰਨ ਕਿਸੇ ਤਰ੍ਹਾਂ ਦੀ ਨਹੀਂ ਹੈਗੀ, ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਜਾਂ ਉਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ, ਤਾਂ ਬਾਕੀ ਆ ਪਿੰਡ ਦੇ ਜਿਹੜੇ ਆ ਵਿਚਾਰੇ ਸੱਜਣ ਆ ਇਹ ਪਹੁੰਚੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਜਿਹੜੇ ਦਰਦ ਰੱਖਦੇ ਆ, ਸੋ ਇਹ ਉੱਥੇ ਪਹੁੰਚੇ ਆ। ਪਰ ਜਿਹੜੀ ਕਮੇਟੀ ਆ ਤੇ ਗ੍ਰੰਥੀ ਸਿੰਘ ਜਿਹੜਾ ਨਾ ਤਾਂ ਉਹ ਇਸ ਸਮੇਂ ਘਰ ਦੇ ਵਿੱਚ ਆ, ਸਾਰਿਆਂ ਦੇ ਫੋਨ ਬੰਦ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਆਪਾਂ ਗੁਰੂ ਘਰ ਦੇ ਇੰਟਰ ਹੋਏ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਆ ਕਿ ਕਿਸੇ ਵੀ ਗੁਰੂ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੁਭਾਇਮਾਨ ਆ, ਉੱਥੇ ਕਿਸੇ ਵੀ ਤਰ੍ਹਾਂ ਦੀ ਮਨਮਤ ਵਾਲੀ ਜਗ੍ਹਾ ਜਿਹੜੀ ਉਹ ਨਹੀਂ ਹੋਊਗੀ। ਬਾਹਰਲੇ ਪਾਸੇ ਮੱਟੀ ਵੀ ਬਣੀ ਹੋਈ ਆ ਤੇ ਅੰਦਰਲੇ ਪਾਸੇ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦੇ ਕਿ ਇੱਥੇ ਜਿਹੜੀਆਂ ਫੋਟੋਆਂ ਲੱਗੀਆਂ ਵਾ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ, ਉਧਰ ਵੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ ਫੋਟੋਆਂ ਜਿਹੜੀਆਂ ਉਹ ਸਾਹਮਣੇ ਲੱਗੀਆਂ ਹੋਈਆਂ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਇਹ ਮਨਮਤ ਆ, ਇਹਨਾਂ ਨੂੰ ਵੀ ਆਪਾਂ ਬਿਲਕੁਲ ਇਹਨਾਂ ਦੀ ਪੂਜਾ ਜਿਹੜੀ ਨਹੀਂ ਕਰਨੀ। ਚਲੋ ਖੈਰ, ਇਹਨਾਂ ਦੀ ਕੋਈ ਗੱਲ ਜਿਹੜੀ ਆਪਾਂ ਬਾਅਦ ਵਿੱਚ ਕਰ ਲਾਂਗੇ। ਮੇਨ ਜਿਹੜੀ ਗੱਲ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਜਿਹੜੇ ਪ੍ਰਵਾਸੀ ਨੇ ਬਾਥਰੂਮ ਕੀਤਾ, ਗੁਰੂ ਸਾਹਿਬ ਦਾ ਨਿਰਾਦਰ ਕੀਤਾ ਵਾ, ਕਮੇਟੀ ਨੂੰ ਚਾਹੀਦਾ ਸੀ ਕਿ ਉਸ ਬੰਦੇ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਸੀ, ਪਰ ਕਮੇਟੀ ਨੇ ਇਸ ਮਸਲੇ ਨੂੰ ਕਿਉਂ ਦਬਾਇਆ ਗਿਆ, ਇਹ ਤਾਂ ਜੇ ਉੱਥੇ ਕਮੇਟੀ ਵਾਲੇ ਪਹੁੰਚਣਗੇ ਤੇ ਤਾਂ ਹੀ ਪਤਾ ਲੱਗੂਗਾ ਵੀ ਕਿਉਂ ਦਬਾਇਆ ਗਿਆ। ਜਿਹੜੀ ਵੀਡੀਓ ਸੀ ਉਹ ਵਾਇਰਲ ਨਹੀਂ ਕੀਤੀ ਗਈ ਜਾਂ ਉਹ ਪ੍ਰਸ਼ਾਸਨ ਤੱਕ ਦੱਸਿਆ ਨਹੀਂ ਗਿਆ, ਤੇ ਬਾਅਦ ਵਿੱਚ ਜਿਹੜੀ ਵੀਡੀਓ ਲਗਭਗ ਅੱਜ ਤੋਂ ਇੱਕ ਮਹੀਨਾ ਪਹਿਲਾਂ ਦੀ ਆ ਉਹ ਵਾਇਰਲ ਹੋਈ, ਤਾਂ ਜਿਹੜੇ ਸਤਿਕਾਰ ਕਮੇਟੀ ਦੇ ਸਿੰਘ ਆ ਇਹਨਾਂ ਦੇ ਕੋਲ ਪਹੁੰਚੀ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਹੋਰ ਸਿੰਘਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਵੀ ਗੁਰੂ ਪ੍ਰਤੀ ਦਰਦ ਰੱਖਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਕਰਦੇ ਆ, ਉਹ ਸਾਰੇ ਅੱਜ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਇੱਥੇ ਪਹੁੰਚੇ ਆ। ਤੇ ਦੂਸਰੀ ਬੇਨਤੀ ਮੈਂ ਕਰਦਾ ਵਾਂ ਖਾਸ ਕਰਕੇ ਭਾਈ ਦਵਿੰਦਰ ਸਿੰਘ ਨੂੰ ਕਿ ਭਾਈ ਸਾਹਿਬ ਬੇਨਤੀ ਆ ਕਿ ਜਿਹੜੇ ਪ੍ਰਵਾਸੀ ਬੱਚਿਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਆ ਉਹਦੇ ਨਾਲ ਨਾਲ ਕਮੇਟੀ ਤੇ ਤੇ ਗ੍ਰੰਥੀ ਸਿੰਘ ਤੇ ਵੀ ਕਾਰਵਾਈ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੱਲ ਬਿਲਕੁਲ ਸਹੀ ਹੈ, ਜਿੰਨੀ ਕੁ ਮੁੰਡਾ ਜਿਹੜਾ ਹੈਗਾ ਆ ਇਸ ਬੇਅਦਬੀ ਵਿੱਚ ਸ਼ਾਮਲ ਆ ਤੇ ਜਿਹੜੀ ਕਮੇਟੀ ਵੀ ਜਿਹੜੀ ਆ ਜ਼ਿਆਦਾ ਕਸੂਰਵਾਰ ਆ। ਭਾਈ ਦਮਨ ਸਿੰਘ ਸਿੰਘ ਜੀ ਜਲੰਧਰ ਤੋਂ ਸਤਿਕਾਰ ਕਮੇਟੀ ਦੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਹਾਂ,
ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬੜੀ ਦੁਖਦਾਈ ਗੱਲ ਆ ਜੀ, ਆਪਣੇ ਪੰਜਾਬ ਵਿੱਚ ਇਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਰਹੀਆਂ। ਇਸ ਘਟਨਾ ਬਾਬਤ ਸਾਨੂੰ ਪਤਾ ਲੱਗਾ, ਮੇਰੇ ਕੋਲ ਵੀਡੀਓ ਇਹੀ ਇਕੱਤੀ ਜੁਲਾਈ ਨੂੰ, ਤੇ ਪਿੰਡ ਵਾਲਿਆਂ ਨਾਲ ਮਿਲ ਕੇ ਹੁਣ ਪਤਾ ਲੱਗਾ ਜੀ ਇਹ ਅਠਾਈ ਜੁਲਾਈ ਦੀ ਘਟਨਾ, ਤੇ ਕਮੇਟੀ ਨੇ ਇਹ ਮਾਮਲਾ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੁਣ ਵੀ ਕਮੇਟੀ ਸਾਰੀ ਲਾਪਤਾ ਕਹਿ ਸਕਦੇ, ਭਗੌੜੇ ਕਹਿ ਸਕਦੇ ਇਹਨਾਂ। ਉਹ ਪਾਪੀ ਬੰਦੇ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹਨੇ ਕਿਉਂ ਕੀਤਾ ਤੇ ਕਮੇਟੀ ਵਾਲਿਆਂ ਨੇ ਉੱਤੇ ਪਰਦਾ ਕਿਉਂ ਪਾਇਆ। ਅਸੀਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਅਸੀਂ ਇਸ ਵੀਡੀਓ ਤੇ ਲੱਭਦਿਆਂ ਨੂੰ ਸਾਨੂੰ ਦਸ ਦਿਨ ਹੋ ਗਏ, ਪੰਦਰਾਂ ਦਿਨ ਜਦ ਹੀ ਸਾਡੇ ਕੋਲ ਵੀਡੀਓ ਆਈ ਹੈ ਵੀ ਇਹ ਕਿਸ ਗੁਰੂ ਘਰ ਦੀ ਘਟਨਾ। ਇਹਨਾਂ ਦੇ ਵੀਡੀਓ ਪਾਉਣ ਤੇ ਸਾਨੂੰ ਪਤਾ ਲੱਗਾ। ਸੋ ਅੱਜ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ, ਜੋ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਕੋਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।